ਜਿਹੜਾ ਮਰੀਜ਼ ਜ਼ਿਆਦਾ ਨੇ, ਡਾਕਟਰ ਜਾਂ ਜਗ੍ਹਾ ਉਨੀ ਹੈ ਨਹੀਂ। ਲੋਕ ਚੁਟਕਲਾ ਸੁਣਾਉਂਦੇ ਆ ਵੀ ਜੇ ਤੁਹਾਨੂੰ ਹਾਰਟ ਅਟੈਕ ਹੋ ਗਿਆ ਤੇ ਤੁਸੀਂ ਨੌਂ ਇੱਕ ਇੱਕ ਕਾਲ ਨਾ ਕਰੋ, ਤੁਸੀਂ ਟੈਕਸੀ ਕਾਲ ਕਰੋ, ਕਿਉਂਕਿ ਹੋ ਸਕਦਾ ਟੈਕਸੀ ਚਲਾਉਣ ਵਾਲਾ ਡਾਕਟਰ ਹੋਵੇ।
ਜੀ।
ਹੈਲਥ ਕੇਅਰ ਸਿਸਟਮ ਦੇ ਵਿੱਚ ਆਹ ਸਮੱਸਿਆਵਾਂ ਤਾਂ ਉਹ ਇੰਟਰਨਲ ਨੇ, ਉਹ ਕੈਨੇਡਾ ਦੀਆਂ ਨੇ। ਇਹਦਾ ਮਤਲਬ ਇਹ ਨਹੀਂ ਕਿ ਕੈਨੇਡਾ ਦਾ ਮੁਕਾਬਲਾ ਕਿਸੇ ਵੀ ਦੇਸ਼ ਨਾਲ ਤੁਸੀਂ ਕਰਦੇ ਹੋ, ਡਿਵੈਲਪਿੰਗ ਕੰਟਰੀ ਨਾਲ, ਕਿ ਇਹਦਾ ਹੈਲਥ ਕੇਅਰ ਸਿਸਟਮ ਤਾਂ ਉੱਥੇ ਨਾਲੋਂ ਮਾੜਾ ਆ। ਬੱਚਾ ਕਿਸੇ ਦੇ ਪੈਦਾ ਹੋਣਾ ਤੇ ਉਹਨੂੰ ਬਾਰ-ਬਾਰ ਘਰ ਭੇਜ ਦਿੱਤਾ ਜਾਂਦਾ ਕਿ ਤੁਸੀਂ ਘਰ ਜਾਓ ਜੀ, ਇੱਥੇ ਸਾਡੇ ਕੋਲੇ ਜਗ੍ਹਾ ਹੈ ਨਹੀਂ।
ਜੀ। B C nine A M show ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਅਹਿਮ ਮੁੱਦਿਆਂ ਤੇ ਡਿਸਕਸ਼ਨ ਕਰਦੇ ਹਾਂ, ਉੱਥੇ ਹੀ ਇੰਪੋਰਟੈਂਟ ਸਟੋਰੀ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਅੱਜ ਜਿਹੜੇ ਵਿਸ਼ੇ ਤੇ ਅਸੀਂ ਗੱਲ ਕਰਨੀ ਹੈ, ਉਹ ਹੈ ਕਿ ਕੈਨੇਡਾ, ਖਾਸ ਕਰ ਬ੍ਰਿਟਿਸ਼ ਕੋਲੰਬੀਆ ਦੀ ਗੱਲ ਕਰੀਏ ਤਾਂ ਇੱਥੇ ਜਿਹੜੀਆਂ ਹੈਲਥ ਕੇਅਰ ਸਰਵਿਸਿਜ਼ ਨੇ, ਭਾਵ ਕਿ ਸਿਹਤ ਸੇਵਾਵਾਂ ਦਾ ਜਿਹੜਾ ਹਾਲ ਹੈ, ਉਹਦੇ ਬਾਰੇ ਗੱਲ ਕਰਾਂਗੇ। ਜਸਕਰਨ ਜੀ ਸਾਡੇ ਨਾਲ ਨੇ। ਜਸਕਰਨ ਜੀ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਸ਼ੁਕਰੀਆ
ਜਸਕਰਨ ਜੀ, ਕੈਨੇਡਾ ਦੁਨੀਆ ਦਾ ਡਿਵੈਲਪ ਨੇਸ਼ਨ ਹੈ, ਬਿਹਤਰੀਨ ਸਿਹਤ ਸੇਵਾਵਾਂ ਲਈ ਜਾਣਿਆ ਜਾਂਦਾ, ਐਡਵਾਂਸ ਇਕਵਿਪਮੈਂਟ ਸਭ ਕੁਝ ਇੱਥੇ ਹੈ, ਪਰ ਇਹਦੇ ਬਾਵਜੂਦ ਲੰਮਾ ਲੌਂਗ ਟਾਈਮ ਵੇਟ ਟਾਈਮ ਜਿਹੜਾ ਐਮਰਜੈਂਸੀਜ਼ ਦੇ ਵਿੱਚ ਹੈ, ਸਰਜਰੀਜ਼ ਦੇ ਵਿੱਚ ਡਿਲੇ ਆ, ਤਾਂ ਇਹਦੇ ਕੀ ਕਾਰਨ ਨੇ?
ਜੀ। ਬਹੁਤ ਸਾਰੇ ਕਾਰਨ ਨੇ ਜੀ ਇਹਦੇ। ਦੋ ਤਰ੍ਹਾਂ ਦਾ ਕੈਨੇਡਾ ਦੇ ਸਿਹਤ ਸਿਸਟਮ ਨੂੰ ਲੈ ਕੇ ਪੱਖ ਆਉਂਦੇ। ਇੱਕ ਤਾਂ ਲੋਕ ਜਿਹੜੇ ਆਮ ਤੌਰ ਦੇ ਉੱਤੇ ਬਾਹਰ ਬੈਠੇ ਜਾਂ ਇੱਥੇ ਬੈਠੇ ਵੀ ਇਹ ਕਹਿੰਦੇ ਆ ਕਿ ਸਾਡੇ ਕੋਲ ਵੇਟਿੰਗ ਟਾਈਮ ਬਹੁਤ ਜ਼ਿਆਦਾ ਆ, ਵਾਰੀ ਆਉਂਦੀ ਨਹੀਂ, ਸੱਤ ਸੱਤ ਅੱਠ ਅੱਠ ਘੰਟੇ, ਜਾਂ ਕਈ ਵਾਰੀ ਇੱਕ ਐਮਰਜੈਂਸੀ ਡਿਪਾਰਟਮੈਂਟ ਬੰਦ ਹੋ ਜਾਂਦਾ ਇੱਥੇ, ਡੈਲਟਾ ਵਾਲਾ ਬੰਦ ਹੋ ਗਿਆ, ਸਰੀ ਦੇ ਵਿੱਚ ਲੋਕ ਆਉਂਦੇ ਆ, ਆਈਲੈਂਡ ਦੇ ਉੱਤੇ ਆਮ ਤੌਰ ਦੇ ਉੱਤੇ ਹੀ ਇੱਦਾਂ ਹੋ ਜਾਂਦਾ। ਇੱਕ ਵਿਅਕਤੀ ਦੀ ਮੌਤ ਵੀ ਹੋਈ ਪਿੱਛੇ ਜਿਹੇ ਐਂਬੂਲੈਂਸ ਦੇ ਵਿੱਚ ਲਿਜਾਂਦਿਆਂ ਦੀ। ਵੀ ਇਹਦਾ ਮਾੜਾ ਪੱਖ ਸਾਹਮਣੇ ਆਉਂਦਾ ਵੀ ਅਸਲ ਦੇ ਵਿੱਚ ਹੈਲਥ ਕੇਅਰ ਸਿਸਟਮ ਠੀਕ ਨਹੀਂ ਹੈ। ਜੇ ਅਸੀਂ ਇਹ ਸਾਰੇ ਅੰਕੜੇ ਦੇਖੀਏ ਜਾਂ ਇੱਦਾਂ ਦੇ ਕੁਝ ਫੈਕਟਸ ਦੇਖੀਏ ਜਿਹੜੇ ਸਾਡੇ ਪਿਛਲੇ ਸਮੇਂ ਵਿੱਚ ਸਾਹਮਣੇ ਆਏ, ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਜਿਹੜਾ ਮਰੀਜ਼ ਜ਼ਿਆਦਾ ਨੇ, ਡਾਕਟਰ ਜਾਂ ਜਗ੍ਹਾ ਉਨੀ ਹੈ ਨਹੀਂ, ਤੇ ਉਹ ਸਾਰੇ ਕੁਛ ਨੂੰ ਲੈ ਕੇ ਬਾਰ-ਬਾਰ, ਜਾਂ ਮੰਨ ਲਓ ਡਿਲੀਵਰੀ ਦੇ ਮਾਮਲੇ ਦੇ ਵਿੱਚ ਕਿ ਕੋਈ ਬੱਚਾ ਕਿਸੇ ਦੇ ਪੈਦਾ ਹੋਣਾ ਤੇ ਉਹਨੂੰ ਬਾਰ-ਬਾਰ ਘਰ ਭੇਜ ਦਿੱਤਾ ਜਾਂਦਾ ਕਿ ਤੁਸੀਂ ਘਰ ਜਾਓ ਜੀ, ਇੱਥੇ ਸਾਡੇ ਕੋਲੇ ਜਗ੍ਹਾ ਹੈ ਨਹੀਂ।
ਜੀ।
ਜਾਂ ਥੋੜ੍ਹੇ ਸਾਲ ਪਹਿਲਾਂ ਲਾ ਲਓ, ਕਿਸੇ ਵੇਲੇ ਇੱਥੇ ਕਾਫੀ ਦਿਨ ਰੱਖਿਆ ਜਾਂਦਾ ਸੀ, ਬੱਚੇ ਦਾ ਜਨਮ ਹੁੰਦਾ ਸੀ, ਉਹਨੂੰ ਔਰਤ ਨੂੰ ਉੱਥੇ ਚਾਰ ਪੰਜ ਦਿਨ ਕਈ ਵਾਰੀ ਰੱਖਿਆ ਜਾਂਦਾ ਸੀ ਤੇ ਫਿਰ ਉਹਨੂੰ ਘਰ ਭੇਜਿਆ ਜਾਂਦਾ ਸੀ। ਹੁਣ ਦੂਜੇ ਦਿਨ ਜਾਂ ਤੀਜੇ ਦਿਨ ਘਰ ਭੇਜ ਦਿੰਦੇ ਆ, ਜਾਂ ਬਾਰ-ਬਾਰ ਪਹਿਲਾਂ ਘਰ ਭੇਜਦੇ। ਉਹਦਾ ਕਾਰਨ ਇੱਕੋ ਹੀ ਆ ਕਿ ਇਹਨਾਂ ਦੇ ਕੋਲ ਜਗ੍ਹਾ ਹੈ ਨਹੀਂ, ਉਨੀ ਥਾਂ ਨਹੀਂ ਆ। ਇਸੇ ਕਰਕੇ ਫਿਰ ਜਦੋਂ ਇਹ ਗੱਲਾਂ ਸਾਹਮਣੇ ਆਉਂਦੀਆਂ ਕਿ ਇੱਕ ਔਰਤ ਦਾ ਰਸਤੇ ਦੇ ਵਿੱਚ ਹੀ ਬੱਚੇ ਨੂੰ ਉਹਨੇ ਜਨਮ ਦੇ ਦਿੱਤਾ, ਇੱਕ ਔਰਤ ਨੇ ਉਹ ਪੌੜੀਆਂ ਚੜ੍ਹ ਕੇ ਉੱਤੇ ਬਾਹਰ ਹਾਲਵੇ ਦੇ ਵਿੱਚ ਉਹਨੂੰ ਮਤਲਬ ਇੱਦਾਂ ਹੀ ਉਹ ਝੁੱਕ ਗਈ ਤੇ ਉੱਥੇ ਹੀ ਉਹਨੂੰ ਬਾਹਰ ਬੱਚੇ ਨੂੰ ਜਨਮ ਦੇ ਦਿੱਤਾ। ਜਦੋਂ ਇੱਦਾਂ ਦੀਆਂ ਗੱਲਾਂ ਸੁਣਦੇ ਆ ਤਾਂ ਕਈ ਵਾਰੀ ਕੈਨੇਡਾ ਤੋਂ ਬਾਹਰ ਬੈਠੇ ਬੰਦੇ ਨੂੰ ਖੌਫ ਆਉਂਦਾ ਕਿ ਕੀ ਇੰਨੀ ਮਾੜੀ ਸਿਹਤ ਸੇਵਾਵਾਂ ਨੇ ਇੱਥੇ। ਜਿਹੜਾ ਇਹ ਸਾਰਾ ਲਗਭਗ ਰੋਜ਼ਾਨਾ ਹੀ ਇੱਕ ਅੱਧੀ ਖਬਰ ਇਸ ਸਿਸਟਮ ਦੇ ਉੱਤੇ ਹੁੰਦੀ। ਅੱਜ ਵੀ ਜਦੋਂ ਅਸੀਂ ਗੱਲ ਕਰ ਰਹੇ ਹਾਂ ਤਾਂ ਕੈਨੇਡਾ ਦੀ ਜਿਹੜੀ ਮੈਡੀਕਲ ਐਸੋਸੀਏਸ਼ਨ ਆ, ਉਹਦਾ ਇਹ ਕਹਿਣਾ ਆ ਕਿ ਜਿਹੜੇ ਡਾਕਟਰ ਨੇ ਬਰਨ ਆਊਟ ਨੇ ਇਸ ਵੇਲੇ ਬਹੁਤ ਜ਼ਿਆਦਾ, ਉਹ ਮਤਲਬ ਕੰਮ ਦੇ ਨਾਲ ਭੰਨੇ ਪਏ ਆ।
ਜੀ।
ਦੂਜਾ ਪੱਖ ਇਹਦਾ ਜਿਹੜਾ ਅਸਲ ਦੇ ਵਿੱਚ ਜਦੋਂ ਅ- ਅਸਲ ਦੇ ਵਿੱਚ ਸਿਚੁਏਸ਼ਨ ਦੇਖੀ ਜਾਂਦੀ ਆ, ਉਹ ਇੱਕਾ ਦੁੱਕਾ ਘਟਨਾਵਾਂ ਤੋਂ ਨਹੀਂ ਜਨਰਲਾਈਜ਼ ਕੀਤੀ ਜਾ ਸਕਦੀ ਵੀ ਸਰੀ ਹਸਪਤਾਲ ਦੇ ਵਿੱਚ ਵਾਰੀ ਦੀ ਉਡੀਕ ਕਰਦੀ ਔਰਤ ਨੇ ਬੱਚੇ ਨੂੰ ਜਨਮ ਦੇ ਦਿੱਤਾ ਜਾਂ ਕੁਝ ਹੋ ਗਿਆ, ਇਹ ਨਹੀਂ ਹੋਣੀਆਂ ਚਾਹੀਦੀਆਂ ਘਟਨਾਵਾਂ।
ਜੀ
ਪਰ ਜਦੋਂ ਓਵਰਆਲ ਦੇਖਦੇ ਹਾਂ ਅਸੀਂ, ਉਹਨੂੰ ਜਿਹੜਾ ਮੈਜਰ ਕਰਨ ਦਾ ਇੱਕ ਤਰੀਕਾ ਉਹ ਲਾਈਫ ਐਕਸਪੈਕਟੈਂਸੀ ਆ। ਮਤਲਬ ਇਹ ਆ ਕਿ ਕਿਹੜੇ ਦੇਸ਼ ਦੇ ਵਿੱਚ ਬੰਦੇ ਦੀ ਉਮਰ ਕਿੰਨੀ ਆ।
ਜੀ
ਜਿਸ ਦੇਸ਼ ਦੇ ਵਿੱਚ ਬੰਦੇ ਦੀ ਉਮਰ ਜ਼ਿਆਦਾ ਆ, ਉਹਦਾ ਸਿੱਧਾ ਅਰਥ ਮੰਨ ਲਿਆ ਜਾਂਦਾ ਕਿ ਇਹ ਬੰਦੇ ਦਾ ਖਿਆਲ ਜ਼ਿਆਦਾ ਰੱਖਦੇ ਆ। ਅ, ਜਿੱਥੇ ਘੱਟ ਆ ਉੱਥੇ ਹੁਣ ਮਤਲਬ ਕੁਝ ਮੁਲਕਾਂ ਦੇ ਵਿੱਚ ਤੁਸੀਂ ਜਾਓ ਵੀ ਉਸੇ ਵੇਲੇ ਤੁਸੀਂ ਜਾ ਕੇ ਐਮ ਆਰ ਆਈ ਕਰਾ ਸਕਦੇ ਆ, ਅ, ਉਸੇ ਵੇਲੇ ਅਪੁਆਇੰਟਮੈਂਟ ਆ ਜਾਂਦੀ, ਤੁਹਾਡੇ ਕੋਲੇ ਪੈਸੇ ਹੈਗੇ ਆ, ਕੋਈ ਮਸਲਾ ਨਹੀਂ ਆ, ਤੁਸੀਂ ਭਾਵੇਂ ਅੱਜ ਅਪੁਆਇੰਟਮੈਂਟ ਲੈ ਕੇ ਜੋ ਮਰਜ਼ੀ ਕਰਾ ਲਓ।
ਜੀ
ਪਰ ਇਹਦਾ ਮਤਲਬ ਹੋਣਾ ਤਾਂ ਉੱਥੇ ਇਹ ਚਾਹੀਦਾ ਸੀ ਕਿ ਉਹਨਾਂ ਦੀ ਲਾਈਫ ਐਕਸਪੈਕਟੈਂਸੀ ਵੱਧ ਹੁੰਦੀ, ਪਰ ਉਹ ਘੱਟ ਆ। ਕੈਨੇਡਾ ਦੇ ਵਿੱਚ ਜਿਹੜੀ ਲਾਈਫ ਐਕਸਪੈਕਟੈਂਸੀ ਜੇ ਬੰਦੇ ਦੀ ਔਸਤਨ ਉਮਰ ਆ, ਉਹ ਬਿਆਸੀ ਸਾਲ ਦੇ ਨੇੜੇ ਆ, ਇਕਿਆਸੀ ਪੁਆਇੰਟ ਸੱਤ ਜਾਂ ਕੁਛ ਇੱਥੇ ਕੁ ਦੱਸੀ ਜਾਂਦੀ ਆ। ਹੁਣ ਇਹਦਾ ਮੁਕਾਬਲਾ ਅਸੀਂ ਜਦੋਂ ਕਰਦੇ ਆ ਇਹਦੇ ਨਾਲ ਅਮਰੀਕਾ ਦੇ ਨਾਲ, ਉੱਥੇ ਅਠੱਤਰ ਉਣਾਸੀ ਸਾਲ ਆ, ਇੰਗਲੈਂਡ ਦੇ ਵਿੱਚ ਘੱਟ ਆ, ਅ, ਅ, ਨਿਊਜ਼ੀਲੈਂਡ 'ਚ ਘੱਟ ਆ, ਆਸਟ੍ਰੇਲੀਆ 'ਚ ਘੱਟ ਆ, ਜਰਮਨੀ 'ਚ ਘੱਟ ਆ। ਕਿੰਨੇ ਦੁਨੀਆ ਦੇ ਮੁਲਕ ਨੇ ਅ, ਜਿਹੜੇ ਖਾਸ ਕਰ ਇਹ ਇੰਗਲੈਂਡ, ਆਸਟ੍ਰੇਲੀਆ, ਆਪਣੇ ਅਮਰੀਕਾ, ਇਹ ਸਾਰੇ ਕੈਨੇਡਾ ਤੋਂ ਇਹਨਾਂ ਦੇ ਵਿੱਚ ਲਾਈਫ ਐਕਸਪੈਕਟੈਂਸੀ ਘੱਟ ਆ।
ਜੀ
ਇਹਦਾ ਮਤਲਬ ਕੀ ਆ? ਇਹਨਾਂ ਬਾਰੇ ਤੇ ਇੱਕ ਗੱਲ ਆਮ ਤੌਰ ਤੇ ਇਹ ਕਹੀ ਜਾਂਦੀ ਆ ਵੀ ਇੱਥੇ ਇਹ ਕੈਨੇਡਾ ਦਾ ਜਿਹੜਾ ਹੈਲਥ ਕੇਅਰ ਸਿਸਟਮ ਆ, ਜਿਹੜੇ ਡਾਕਟਰ ਆ, ਇਹ ਬੰਦੇ ਨੂੰ ਜਾਣ ਨਹੀਂ ਦਿੰਦੇ। ਇਹ ਤਾਂ ਕੋਈ ਕਹਿੰਦੇ ਮਤਲਬ ਮਜ਼ਾਕ ਕਰਦੇ ਆ ਲੋਕ ਵੀ ਧਰਮਰਾਜ ਕੋਈ ਖਾਸ ਹੀ ਦਿਲਚਸਪੀ ਲਵੇ ਕਿਸੇ ਕੇਸ ਦੇ ਵਿੱਚ ਤਾਂ ਹੀ ਉਹ ਜਾਂਦਾ, ਨਹੀਂ ਤਾਂ ਇਹ ਬੰਦੇ ਨੂੰ ਜਾਣ ਹੀ ਨਹੀਂ ਦਿੰਦੇ ਵੀ ਉਹਦੀ ਉਮਰ ਇੰਨੀ ਕਰਦੇ ਆ। ਇਹ ਜਿਹੜਾ ਅ, ਦੂਜੀ ਗੱਲ, ਇਹ ਯੂਨੀਵਰਸਲ ਹੈਲਥ ਕੇਅਰ ਆ, ਫ੍ਰੀ ਆ।
ਜੀ
ਮਤਲਬ ਤੁਸੀਂ ਇਹ ਦੇਖੋ ਕਿ ਸਭ ਤੋਂ ਵੱਧ ਤੁਹਾਡੀ ਡਿਵੈਲਪ ਮੁਲਕਾਂ ਦੇ ਵਿੱਚ ਕਾਫੀ ਮੁਲਕਾਂ ਦੇ ਨਾਲੋਂ ਕੈਨੇਡਾ, ਅ, ਅਮਰੀਕਾ, ਨਿਊਜ਼ੀਲੈਂਡ ਤੇ ਆਹ ਮਾਫੀ ਚਾਹੁੰਦਾ ਜਿਹੜਾ ਇੰਗਲੈਂਡ ਤੇ ਅਮਰੀਕਾ ਨਾਲੋਂ, ਆਸਟ੍ਰੇਲੀਆ ਨਾਲੋਂ ਵੱਧ ਲਾਈਫ ਐਕਸਪੈਕਟੈਂਸੀ, ਉਮਰ ਵੀ ਵੱਧ ਤੇ ਇਲਾਜ ਫ੍ਰੀ। ਇਹ ਬਹੁਤ ਵੱਡੀ ਗੱਲ ਆ। ਇਸ ਕਰਕੇ ਇੱਕ ਪਾਸੇ ਤਾਂ ਇਹ ਜਿਹੜਾ ਹੈਲਥ ਕੇਅਰ ਸਿਸਟਮ ਆ, ਅ, ਦੁਨੀਆ ਦਾ ਬਿਹਤਰੀਨ ਹੈਲਥ ਕੇਅਰ ਸਿਸਟਮ ਬਣ ਜਾਂਦਾ ਜਾਂ ਮੰਨਿਆ ਜਾਂਦਾ ਜਾਂ ਹੈਗਾ ਆ, ਜਿਹੜਾ ਫੈਕਟ ਇਹ ਆ। ਦੂਜੇ ਪਾਸੇ ਜਿਹੜੇ ਸੰਕਟ ਨੇ, ਹੁਣ ਜਦੋਂ ਅਸੀਂ ਇਹ ਕਹਿੰਦੇ ਆ, ਇਹਦਾ ਮੁਕਾਬਲਾ ਕਰਦੇ ਆ ਕੈਨੇਡਾ ਦਾ ਕਿ ਇੱਥੇ ਦੇਖੋ ਜੀ ਆਹ ਹੈਲਥ ਕੇਅਰ ਸਿਸਟਮ ਦੇ ਵਿੱਚ ਆਹ ਸਮੱਸਿਆ ਵਾ, ਤਾਂ ਉਹ ਇੰਟਰਨਲ ਨੇ, ਉਹ ਕੈਨੇਡਾ ਦੀਆਂ ਨੇ।
ਜੀ
ਇਹਦਾ ਮਤਲਬ ਇਹ ਨਹੀਂ ਕਿ ਕੈਨੇਡਾ ਦਾ ਮੁਕਾਬਲਾ ਕਿਸੇ ਵੀ ਦੇਸ਼ ਨਾਲ ਤੁਸੀਂ ਕਰਦੇ ਹੋ, ਡਿਵੈਲਪਿੰਗ ਕੰਟਰੀ ਨਾਲ, ਕਿ ਇਹਦਾ ਹੈਲਥ ਕੇਅਰ ਸਿਸਟਮ ਤਾਂ ਉੱਥੇ ਨਾਲੋਂ ਮਾੜਾ ਆ। ਜੇ ਉੱਥੇ ਨਾਲੋਂ ਮਾੜਾ ਹੋਵੇ ਤਾਂ ਇਹਦੀ ਜਿਹੜੀ ਬੰਦੇ ਦੀ ਔਸਤਨ ਉਮਰ ਜਿਹੜੀ ਆ ਉਹ ਘੱਟ ਹੋਣੀ ਚਾਹੀਦੀ ਆ। ਸੋ ਦੂਜੀ ਗੱਲ, ਕਿਉਂਕਿ ਕੈਨੇਡਾ ਦੀ ਪੋਪੂਲੇਸ਼ਨ ਬਹੁਤ ਵਧੀ ਆ ਪਿਛਲੇ ਸਮੇਂ ਦੇ ਵਿੱਚ, ਉਹ ਪੋਪੂਲੇਸ਼ਨ ਜਿਹੜੀ ਇਮੀਗ੍ਰੈਂਟਸ ਅਸਲ ਦੇ ਵਿੱਚ ਆਏ ਆ, ਔਰ ਉਹਦੇ ਤੋਂ ਵੀ ਵੱਡਾ ਫੈਕਟਰ ਜਿਹੜਾ ਅਨਡਾਕੂਮੈਂਟਡ ਨੇ ਉਹ ਆਏ ਨੇ, ਉਹ ਸਾਰਾ ਡਾਟਾ ਨਹੀਂ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਕੋਲੋਂ ਟਰੈਕ ਹੋ ਰਿਹਾ ਵੀ ਸਾਡੇ ਹੈ ਕਿੰਨੇ, ਅਸੀਂ ਇਹਨਾਂ ਨੂੰ ਸਿਹਤ ਸੇਵਾਵਾਂ ਦੇਣੀਆਂ ਕਿੰਨੀਆਂ ਆ। ਉਸ ਕਰਕੇ ਹੈਲਥ ਕੇਅਰ ਸਿਸਟਮ ਦੇ ਵਿੱਚ ਸਮੱਸਿਆ ਆਈ ਹੈ। ਦੂਜੀ ਗੱਲ ਇਹ ਇੱਥੇ ਨਹੀਂ, ਕਿਉਂਕਿ ਯੂਨੀਵਰਸਲ ਹੈਲਥ ਕੇਅਰ ਆ, ਇਹ ਸਮੱਸਿਆ ਆਈ ਹੈ ਇਹਨਾਂ ਦੀ ਵਕਤੀ ਤੌਰ ਦੇ ਉੱਤੇ ਲਾ ਲਓ। ਵਕਤੀ ਤੌਰ ਦਾ ਮਤਲਬ ਕਈ ਵਾਰੀ ਦਹਾਕਾ ਦਹਾਕਾ ਦਸ ਦਸ ਸਾਲ ਉਹ ਪ੍ਰੋਬਲਮ ਕੋਈ ਦੇਸ਼ ਦੇ ਵਿੱਚ ਰਹਿ ਜਾਂਦੀ ਹੈ।
ਜੀ
ਪਰ ਜਿਸ ਤਰੀਕੇ ਦੇ ਨਾਲ ਇਹਨੂੰ ਹੁਣ ਇਹ ਠੀਕ ਠਾਕ ਕਰਨ ਲੱਗੇ ਆ, ਮਤਲਬ ਹਰ ਸੰਭਵ ਯਤਨ ਕੀਤਾ ਜਾ ਰਿਹਾ ਵੀ ਇਹ ਇਹਨੂੰ ਫਿਕਸ ਕਰ ਲੈਣ। ਕੋਈ ਵੀ ਸਰਕਾਰ ਹੋਵੇ, ਉਹ ਆਪਣੇ ਪੱਧਰ ਦੇ ਉੱਤੇ ਕੋਸ਼ਿਸ਼ ਕਰਦੀ ਆ ਵੀ ਅਮਰੀਕਾ ਭੇਜ ਦਿਓ, ਇੱਥੇ ਕਰ ਲਓ, ਇਹਨਾਂ ਨੂੰ ਡਾਕਟਰ ਸੱਦ ਲਓ। B C ਦੇ ਵਿੱਚ ਪਾਰਟਿਕੂਲਰਲੀ ਹੁਣ ਜਿੱਦਾਂ ਅਮਰੀਕਾ ਤੋਂ ਆ ਰਹੇ ਆ ਡਾਕਟਰ, ਜਾਂ ਜਿਹੜਾ ਜਿਹੜੇ ਜ਼ਿਆਦਾ ਨੇ ਉਹਨਾਂ ਨੂੰ ਜਿਹੜੇ ਜਿਹੜੀ ਇੰਟਰਨੈਸ਼ਨਲ ਲਾਈ ਹੈਗੇ ਆ ਡਾਕਟਰ, ਜਿਹੜੇ ਇੰਟਰਨੈਸ਼ਨਲੀ ਟ੍ਰੇਨਡ ਨੇ, ਉਹਨਾਂ ਨੂੰ ਵੀ ਇੱਥੇ ਲਾਇਸੈਂਸ ਮਿਲ ਜਾਵੇ।
ਜੀ
ਇਹਦੇ ਬਾਰੇ ਹੁਣ ਜਿਹੜੀ ਵੀ ਵਿਰੋਧੀ ਧਿਰ ਹੁੰਦੀ ਆ, ਉਹ ਪ੍ਰਚਾਰ ਕਰਦੀ ਆ। ਜਿਹੜਾ ਆਪਣੇ ਪੀਅਰ ਪੋਲੀਏਵ ਨੇ ਇਹਨਾਂ ਦੇ ਕੰਜ਼ਰਵੇਟਿਵ ਪਾਰਟੀ ਦੇ, ਉਹ ਆਮ ਤੌਰ ਦੇ ਉੱਤੇ ਉਹ ਇੱਕ ਗੱਲ ਕਹਿੰਦੇ ਆ ਵੀ ਅੰਟੈਰੀਓ ਦੇ ਵਿੱਚ ਇਹ ਲੋਕ ਚੁਟਕਲਾ ਸੁਣਾਉਂਦੇ ਆ ਵੀ ਜੇ ਤੁਹਾਨੂੰ ਹਾਰਟ ਅਟੈਕ ਹੋ ਗਿਆ ਤੇ ਤੁਸੀਂ ਨੌਂ ਇੱਕ ਇੱਕ ਕਾਲ ਨਾ ਕਰੋ, ਤੁਸੀਂ ਟੈਕਸੀ ਕਾਲ ਕਰੋ, ਕਿਉਂਕਿ ਹੋ ਸਕਦਾ ਟੈਕਸੀ ਚਲਾਉਣ ਵਾਲਾ ਡਾਕਟਰ ਹੋਵੇ।
ਜੀ।
ਮਤਲਬ ਇਹ ਆ ਕਿ ਜਿਹੜਾ ਉਹ ਡਾਕਟਰ ਇੰਨੇ ਆ, ਡਾਕਟਰ ਹੈਗੇ ਆ ਦੂਜੇ ਦੇਸ਼ ਦੇ ਵਿੱਚ, ਇੱਥੇ ਡਾਕਟਰ ਨਹੀਂ ਆ, ਸਰਟੀਫਾਈਡ ਨਹੀਂ।
ਪਰ ਸਰਟੀਫਾਈਡ ਨਹੀਂ ਹੈਗੇ ਇੱਥੇ ਉਹ।
ਉਹਦਾ ਪ੍ਰੋਸੈਸ ਬਹੁਤ ਲੰਬਾ, ਉਹਦਾ ਪ੍ਰੋਸੈਸ ਇਸ ਕਰਕੇ ਲੰਬਾ ਹੈ ਕਿ ਜਿਹੜੀ ਰੈਜ਼ੀਡੈਂਸੀ ਨੇ ਸਾਡੇ ਕੋਲ ਉਹਦੀਆਂ ਪਲੇਸਸ ਨਹੀਂ ਆ। ਭਾਵੇਂ ਡਾਕਟਰ ਕਿਸੇ ਥਾਂ ਦੇ ਉੱਤੋਂ ਪੂਰੀ ਤਰ੍ਹਾਂ ਡਾਕਟਰ ਆ, ਪਰ ਉਹਨੂੰ ਇੱਥੇ ਦੇ ਹਿਸਾਬ ਨਾਲ ਵੀ ਕੁਝ ਸਮਾਂ ਟ੍ਰੇਨਿੰਗ ਦੇਣੀ ਹੁੰਦੀ ਆ। ਉਹ ਟ੍ਰੇਨਿੰਗ ਦੀਆਂ ਸਪੇਸ ਸਾਡੇ ਕੋਲੋਂ ਘੱਟ ਆ। ਦੂਜਾ ਮੈਡੀਕਲ ਸਕੂਲ ਸਾਡੇ ਕੋਲ ਓਨੇ ਹੀ ਨੇ ਲਗਭਗ ਬਹੁਤ ਲੰਬੇ ਸਮੇਂ ਤੋਂ, ਉਹਦੀਆਂ ਸੀਟਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਨਹੀਂ ਕੀਤਾ ਗਿਆ। ਫਿਰ ਖਾਸ ਤੌਰ ਦੇ ਉੱਤੇ ਕਿਉਂਕਿ ਕੁਝ ਹੁਣ ਉੱਥੇ ਇਹ ਵੀ ਕਿਹਾ ਗਿਆ ਵੀ ਡਾਕਟਰ ਜਿਹੜਾ ਇੱਕ ਜਿਹੜਾ, ਮਾਫੀ ਚਾਹੁੰਦੇ ਆ, ਅਰਬ ਦੀ ਕੰਟਰੀ ਦੇ ਵਿੱਚੋਂ ਆਉਂਦਾ, ਮੰਨ ਲਓ ਉੱਥੋਂ ਆ ਕੇ ਇੱਥੇ ਆ ਕੇ ਉਹ ਅੱਖਾਂ ਦਾ ਹੈਗਾ ਆ ਉਹ
ਆਈ ਸਰਜਨ ਜੀ
ਆਈ ਸਰਜਨ, ਇੱਥੇ ਉਹ ਅਸਿਸਟੈਂਟ ਆ। ਮਤਲਬ ਮੰਨ ਲਓ ਉੱਥੇ ਬਹਿਰੀਨ ਜਾਂ ਸਾਊਦੀ ਅਰਬ ਦੇ ਵਿੱਚ, ਮੈਂ ਭੁੱਲ ਰਿਹਾ ਨਾਂ ਉਸ ਦੇਸ਼ ਦਾ, ਪੀਅਰ ਪੋਲੀ ਨੇ ਵੀ ਖਾਸ ਤੌਰ ਦੇ ਉੱਤੇ ਇਹ ਉਦਾਹਰਨ ਦਿੱਤੀ।
ਜੀ
ਉਹ ਕਹਿੰਦਾ ਉੱਥੇ ਉਹ ਡਾਕਟਰ ਆ, ਇੱਥੇ ਆ ਕੇ ਉਹ ਅਸਿਸਟੈਂਟ ਆ ਡਾਕਟਰ ਦਾ, ਤੇ ਉਹ ਕਈ ਵਾਰੀ ਇੱਥੋਂ ਵਾਪਸ ਚਲੇ ਜਾਂਦਾ, ਉੱਥੇ ਜਾ ਕੇ ਸਰਜਰੀਆਂ ਕਰਦਾ ਤੇ ਫਿਰ ਇੱਥੇ ਆ ਜਾਂਦਾ, ਇੱਥੇ ਆ ਕੇ ਫਿਰ ਅਸਿਸਟ ਕਰਦਾ, ਪੈਸੇ ਉਧਰੋਂ ਕਮਾਉਂਦਾ, ਫਿਰ ਇੱਥੇ ਆ ਕੇ ਰਹਿੰਦਾ।
ਇੱਥੇ ਆ ਕੇ ਅਸਿਸਟ ਕਰਦਾ।
ਵੀ ਉਹ ਮਤਲਬ ਉਹ ਇਹ ਕਹਿੰਦੇ ਵੀ ਕੀ ਇਹ ਬੰਦੇ ਦੀ ਅੱਖ ਦੇ <clears throat> size ਦੇ ਵਿੱਚ ਕੋਈ ਫਰਕ ਆ ਵੀ ਜਿਹਦੇ ਕਰਕੇ ਵੀ ਇੱਥੇ ਕੋਈ ਕੈਨੇਡਾ 'ਚ ਲੋਕਾਂ ਦੀ ਅੱਖ ਛੋਟੀ ਵੱਡੀ ਆ, ਵੀ ਉਹਨੂੰ ਦੇ ਦੇਣਾ ਚਾਹੀਦਾ। ਇਹ ਕੁਛ ਕੁ ਦਿੱਕਤਾਂ ਨੇ ਸਾਡੇ ਸਿਸਟਮ ਦੇ ਵਿੱਚ, ਉਹਨਾਂ ਨੂੰ ਸਰਟੀਫਿਕੇਸ਼ਨ ਦੇਣੀ। ਦੂਜਾ ਡਾਕਟਰ ਵੀ ਸ਼ਾਇਦ ਨੇੜੇ ਤੇੜੇ ਹੈਗੇ ਆ ਜਿੰਨੇ ਚਾਹੀਦੇ ਆ, ਪਰ ਕਈ ਵਾਰੀ ਡਾਕਟਰ ਜਿਹੜੇ ਨੇ ਉਹ ਵਿਦਨ ਸਿਸਟਮ ਗੜਬੜ ਹੋ ਜਾਂਦੀ ਆ। ਸਿਸਟਮ 'ਚ ਗੜਬੜ ਕਿੱਦਾਂ ਹੋ ਜਾਂਦੀ ਆ ਕਿ ਲੋਕ ਫੈਮਿਲੀ ਫਿਜ਼ੀਸ਼ੀਅਨ, B C ਦੇ ਵਿੱਚ ਹੁਣ ਰੌਲਾ ਕੀ ਆ, ਜਿਹੜਾ ਡਾਕਟਰ ਆ ਉਹ ਕੁਝ ਹੋਰ ਤਾਂ ਬਣ ਜਾਊਗਾ, ਅਮਰੀਕਾ ਚਲ ਜਾਊਗਾ, ਇੱਧਰ ਉੱਧਰ ਕਰ ਲਊਗਾ, ਫੈਮਿਲੀ ਫਿਜ਼ੀਸ਼ੀਅਨ ਨਹੀਂ ਬਣਨਾ ਚਾਹੁੰਦਾ।
ਹਾਂ, ਇਹ ਕਾਰਨ ਸਰਕਾਰਾਂ ਨੇ ਵੀ ਕਿਹਾ ਕਿ ਜਿਹੜੇ ਨਵੇਂ ਡਾਕਟਰ ਬਣ ਰਹੇ ਨੇ ਉਹ ਫੈਮਿਲੀ ਫਿਜ਼ੀਸ਼ੀਅਨ ਨਹੀਂ ਬਣਨਾ ਚਾਹੁੰਦੇ, ਉਹ ਹਸਪੀਟਲ 'ਚ ਜੌਬ ਕਰਨਾ ਚਾਹੁੰਦੇ। ਉਹ ਕਿਉਂ ਨਹੀਂ ਬਣਨਾ ਚਾਹੁੰਦੇ ਉਹ?
ਉਹਦੇ ਵਿੱਚ ਸਿਰਦਰਦੀ ਕਹਿੰਦੇ ਜ਼ਿਆਦਾ ਹੈ। ਜਿਹੜਾ ਡਾਕਟਰ ਬਣਦਾ ਨਾ, ਆਪਾਂ ਜਿਹੜੇ ਡਾਕਟਰ ਦੇ ਕਲੀਨਿਕ ਤੇ ਜਾਂਦੇ ਆ, ਉਹ ਕਲੀਨਿਕ ਸਰਕਾਰ ਨਹੀਂ ਰਨ ਕਰਦੀ, ਨਾ ਕੋਈ ਪ੍ਰਾਈਵੇਟ ਆਰਗੇਨਾਈਜੇਸ਼ਨ ਰਨ ਕਰਦੀ ਹੈ।
ਜੀ।
ਇੱਕ ਤਰੀਕੇ ਨਾਲ ਉਹ ਡਾਕਟਰ ਰਨ ਕਰਦਾ।
ਮਤਲਬ ਇੱਕ ਕਲੀਨਿਕ ਆ, ਉਹਦੇ 'ਚ ਡਾਕਟਰ ਬੈਠਾ, ਉਹਦਾ ਸਾਰਾ ਲੈਣਾ ਦੇਣਾ ਡਾਕਟਰ ਦਾ ਹੀ ਆ। ਡਾਕਟਰ ਨੇ ਹੀ ਉਹ ਰੂਮ ਲੱਭਣਾ ਜਾਂ ਜਿਹੜਾ ਆਫਿਸ ਦੀ ਸਪੇਸ ਆ, ਉਹਨੇ ਹੀ ਅੱਗੇ ਆਪਣੇ ਫਰੰਟ ਡੈਸਕ 'ਤੇ ਸਟਾਫ ਰੱਖਣਾ, ਉਹਨਾਂ ਨੂੰ ਪੈਸੇ ਦੇਣੇ ਆ, ਇਕੱਲੇ ਇਕੱਲੇ ਮਰੀਜ਼ ਕਿਹਨੂੰ ਕੀ ਆ ਉਹਦਾ ਹਿਸਾਬ ਕਿਤਾਬ ਕਰਨਾ, ਵੀ ਉਹ ਪੇਪਰ ਵਰਕ ਹੀ ਇੰਨਾ ਜ਼ਿਆਦਾ ਆ ਕਿ ਉਹਨੂੰ ਮਰੀਜ਼ ਦੇਖਣ ਨਾਲੋਂ ਉੱਪਰਲਾ ਕੰਮ ਜ਼ਿਆਦਾ ਆ।
ਮੈਂ ਪ੍ਰਾਈਵੇਟ ਕੰਪਨੀ ਵਾਂਗੂ ਰਨ ਕਰਨਾ ਪੈਂਦਾ ਉਹਨਾਂ ਨੂੰ, ਬਿਜ਼ਨਸ ਵਾਂਗੂ ਰਨ ਕਰਨਾ ਪੈਂਦਾ।
ਹਾਂਜੀ, ਉਹਨੂੰ ਇੱਕ ਬਿਜ਼ਨਸ ਵਾਂਗੂ ਰਨ ਕਰਨਾ ਪੈਂਦਾ ਵੀ ਇਹ ਬਿਜ਼ਨਸ ਆ ਇੱਕ ਉਹਦਾ। ਉਸ ਗੱਲ ਤੋਂ ਬਹੁਤੇ ਲੋਕ ਜਿਹੜੇ ਆ ਉਹ ਟਾਲਾ ਵੱਟਦੇ ਆ ਵੀ ਅਸੀਂ ਤਾਂ ਡਾਕਟਰੀ ਤੇ ਇਸ ਕਰਕੇ ਕੀਤੀ ਵੀ ਅਸੀਂ ਇਹ ਥੋੜ੍ਹਾ ਵੀ ਹੁਣ ਜੁਣਾ ਗੁਣਾ ਘਟਾਓ ਕਰਕੇ ਤਾਂ ਸਾਰੇ ਹਿਸਾਬ ਕਿਤਾਬ ਕਰਨੇ ਆ, ਹਾਲਾਂਕਿ ਉਹ ਵੀ ਹਿੱਸਾ ਆ। ਜਾਂ ਸਟਾਫ ਰੱਖੀਏ ਫਿਰ ਉਹਨੂੰ ਮੈਨੇਜ ਕਰੀਏ, ਉਹਦੀ ਤਨਖਾਹ, ਉਹ ਫਲਾਨਾ, ਲੀਜ਼, ਸਪੇਸ, ਰੈਂਟ, ਇਹਦੇ ਨਾਲੋਂ ਉਹਨਾਂ ਨੂੰ ਲੱਗਦਾ ਕਿ ਦੂਜਾ ਕੰਮ ਜਿਹੜਾ ਉੱਥੇ ਸੌਖਾ ਆ। ਹੁਣ ਕਿਉਂਕਿ ਫੈਮਿਲੀ ਫਿਜ਼ੀਸ਼ੀਅਨ ਘੱਟ ਗਏ, ਜਿੰਨੇ ਫੈਮਿਲੀ ਡਾਕਟਰ ਚਾਹੀਦੇ ਸੀ ਉਹ ਹੈ ਨਹੀਂ, ਉਹ ਕੀ ਕਰਨ? ਹੁਣ ਇਹ ਕਈ ਵਾਰੀ ਨਾ ਇੰਨੀਆਂ ਹਾਸੋਹੀਣੀਆਂ ਗੱਲਾਂ ਹੁੰਦੀਆਂ। ਇੱਥੇ ਵਿਕਟੋਰੀਆ ਦੀ ਸ਼ਾਇਦ ਖਬਰ ਸੀ ਇਹਦੇ ਨੇੜੇ ਤੇੜੇ ਦੀ, ਉਹ ਇੱਕ ਉਹਨੇ ਔਰਤ ਨੇ ਐਡ ਪਾਈ ਅਖਬਾਰ ਦੇ ਵਿੱਚ ਵੀ ਮੇਰੇ ਤੋਂ ਪੰਜ ਹਜ਼ਾਰ ਡਾਲਰ ਲੈ ਲਓ, ਮੇਰੇ ਘਰ ਵਾਲੇ ਨੂੰ ਤੇ ਮੈਨੂੰ ਫੈਮਿਲੀ ਡਾਕਟਰ ਦੱਸ ਦਿਓ ਕੋਈ, ਕਿਉਂਕਿ ਸ਼ੂਗਰ ਕਿ ਸ਼ਾਇਦ ਕਾਹਦੀ ਦਵਾਈ ਖਾਂਦਾ ਆ ਤੇ ਉਹਦਾ ਅੱਗੇ ਜਾ ਕੇ ਉਹ ਖਤਮ ਹੋ ਜਾਣੀ ਤੇ ਫੈਮਿਲੀ ਡਾਕਟਰ ਉਹਦਾ ਚਲੇ ਗਿਆ ਆਸਟ੍ਰੇਲੀਆ ਸ਼ਾਇਦ ਕਿ ਨਿਊਜ਼ੀਲੈਂਡ, ਉਹ ਮੂਵ ਹੋ ਗਿਆ, ਹੁਣ ਉੱਥੇ ਕੋਈ ਫੈਮਿਲੀ ਡਾਕਟਰ ਹੀ ਹੈ ਨਹੀਂ, ਉਹ ਕੀ ਕਰੇ?
ਅੱਛਾ ਜੀ, ਅੱਛਾ ਜੀ,
ਤੇ ਉਹਨੇ ਕਿਹਾ ਵੀ ਮੈਂ ਪੰਜ ਹਜ਼ਾਰ ਡਾਲਰ ਦੇ ਦੂੰਗੀ, ਮੈਨੂੰ ਕੋਈ ਫੈਮਿਲੀ ਡਾਕਟਰ ਮਿਲਾ ਦਿਓ। ਅਖਬਾਰ ਦੇ ਵਿੱਚ ਐਡ ਪਾਈ ਸੀ ਉਹਨੇ ਪ੍ਰੋਪਰ। ਜਦੋਂ ਫਿਰ ਉਹ ਇੱਧਰਲੇ ਪਾਸੇ ਘਾਟ ਹੋ ਗਈ, ਫਿਰ ਲੋਕ ਕੀ ਕਰਨਗੇ? ਫਿਰ ਬੰਦਾ ਚਾਹੇ ਸਿਰ ਦੁਖਦਾ, ਬੇਸ਼ੱਕ ਕੁਛ ਹੁੰਦਾ, ਉਹਨੂੰ ਉਹ ਚੱਕ ਕੇ ਜਿਹੜਾ ਉਹਦੇ ਵਿੱਚ ਲੈ ਜਾਂਦੇ ਆ, ਐਮਰਜੈਂਸੀ 'ਚ ਚਲੇ ਜਾਂਦਾ। ਐਮਰਜੈਂਸੀ ਦੇ ਵਿੱਚ ਫਿਰ ਵੇਟਿੰਗ ਟਾਈਮ ਵੱਧ ਜਾਂਦਾ ਆ।
ਜੀ।
ਹੁਣ ਜਿਹੜਾ ਆਹ ਸਿਟੀ ਆਫ ਸਰੀ ਨੇ ਥੋੜ੍ਹੇ ਦਿਨ ਪਹਿਲਾਂ ਅਨਾਉਂਸਮੈਂਟ ਕੀਤੀ ਸੀ, ਇਹ ਕਹਿੰਦੇ ਅਸੀਂ ਸਿਟੀ ਰਨ ਕਲੀਨਿਕ ਕਰਾਂਗੇ, ਵੀ ਜਿਹੜਾ ਕੰਮ ਉਹ ਡਾਕਟਰ ਕਰਦਾ ਆ ਉਹ ਸਾਰਾ ਸਿਟੀ ਕਰੂਗੀ, ਸਿਟੀ ਪਾਰਟਨਰ ਲੱਭ ਕੇ ਉਹਨਾਂ ਦੇ ਨਾਲ ਇਹ ਸਾਰੇ ਕੁਛ ਨੂੰ ਮੈਨੇਜ ਕਰੂਗੀ, ਡਾਕਟਰ ਰੱਖੂਗੀ ਤੇ ਉਹ ਡਾਕਟਰ ਫਿਰ ਜਿਹੜਾ ਆ ਅੱਗੇ ਆਪਣਾ ਸਾਰਾ ਕਰੂਗਾ। ਤੇ ਪੈਕੇਜ ਇਹ ਕਹਿੰਦੇ ਅਸੀਂ ਇੱਦਾਂ ਦੇ ਦੇ ਦੇਣੇ ਕਿ ਡਾਕਟਰ ਕੋਲੋਂ ਰਿਫਿਊਜ਼ ਨਹੀਂ ਹੋਣੇ। ਵੀ ਪਹਿਲਾਂ ਵੀ ਬੀਸੀ ਸਰਕਾਰ ਨੇ ਵੀ ਜਿਹੜੇ ਪਹਿਲਾਂ ਇੱਥੇ ਡਾਕਟਰਾਂ ਦੇ ਪੈਕੇਜ ਆ ਉਹਨਾਂ ਦੇ ਵਿੱਚ ਵਾਧਾ ਕੀਤਾ ਵੀ ਉਹ ਵਧਾਏ ਆ, ਔਰ ਇਹ ਵੀ
ਉਹ ਪੇਮੈਂਟ ਮੈਥਡ ਵੀ ਚੇਂਜ ਕੀਤਾ ਉਹਨਾਂ ਨੇ
ਜੀ ਪੇਮੈਂਟ ਮੈਥਡ ਵੀ ਚੇਂਜ ਕੀਤਾ। ਔਰ ਇਹ ਹਾਲਾਂਕਿ ਕਈ ਵਾਰੀ ਇਹ ਫਿਰ ਰਾਜਨੀਤਿਕ ਮੁੱਦਾ ਵੀ ਬਣ ਜਾਂਦਾ। ਤੁਸੀਂ ਦੇਖ ਲਓ ਜਦੋਂ ਇਲੈਕਸ਼ਨ ਆਉਂਦੀ ਆ, ਪ੍ਰੋਵਿੰਸ਼ੀਅਲ ਇਲੈਕਸ਼ਨ ਜਦੋਂ ਵੀ ਹੁੰਦੀ ਆ, ਉੱਥੇ ਪੰਜ ਚਾਰ ਮੁੱਦੇ ਹੁੰਦੇ ਆ ਸਾਰੇ, ਤੇ ਪੰਜਾਂ ਚਾਰਾਂ ਦੇ ਵਿੱਚੋਂ ਇੱਕ ਸਰੀ ਦੇ ਹਸਪਤਾਲ ਦਾ ਹੁੰਦਾ
ਜੀ। ਆ ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ।
ਵੀ ਤੁਸੀਂ ਜੀ ਸਰੀ ਦਾ ਦੂਜਾ ਹਸਪਤਾਲ ਬਣਾਓਗੇ। ਉਹ ਐਨ ਡੀ ਪੀ ਨੂੰ ਕਹਿ ਦਿੰਦੇ ਆ, ਐਨ ਡੀ ਪੀ ਕਹਿੰਦੇ ਹਾਂਜੀ ਬਣਾਵਾਂਗੇ ਅਸੀਂ, ਉਹ ਹਾਈਵੇ ਦਸ ਦੇ ਉੱਤੇ ਬਣਾਉਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਜੀ ਉਹ ਬਣੀ ਜਾਂਦਾ ਵੀ ਉਹਦਾ
ਉਹ ਕਹਿੰਦੇ ਵੀ ਇਹਨਾਂ ਨੇ ਜ਼ਮੀਨ ਵੇਚਤੀ ਸੀ ਪੁਰਾਣਿਆਂ ਨੇ ਇੱਥੇ ਸਰੀ ਮੈਮੋਰੀਅਲ ਕੋਲੇ।
ਪੁਰਾਣੇ ਉਹ ਲਿਬਰਲਸ ਨੂੰ ਕਹਿੰਦੇ ਜੀ ਤੁਸੀਂ ਅਸੀਂ ਲਿਆਂਦਾ ਸੀ, ਇਹ ਲਿਬਰਲ ਜ਼ਮੀਨ ਵੇਚ ਗਏ ਸੀ। ਉਹ ਕਹਿੰਦੇ ਅਸੀਂ ਜਿੰਨੇ ਦੀ ਅਸੀਂ ਜ਼ਮੀਨ ਵੇਚੀ ਸੀ ਉਹਨਾਂ ਦਾ ਇੱਥੇ ਦੂਜਾ ਟਾਵਰ ਬਣਾਇਆ ਸੀ ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ। ਸੋ ਇਹ ਇੱਕ ਪੋਲੀਟੀਕਲ ਖਿੱਦੋ ਖੁੰਡੀ ਵੀ ਬਣ ਜਾਂਦੀ ਹੈ ਜਿਹੜੀ ਹੈਲਥ ਕੇਅਰ ਦਾ ਮੁੱਦਾ ਆ, ਪਰ ਇਹਦਾ ਜਿਹੜਾ ਹੱਲ ਆ ਉਹ ਪੱਕਾ ਜ਼ਰੂਰ ਹੋਣਾ ਚਾਹੀਦਾ।
ਪਰ ਨਾਲੋਂ ਨਾਲ ਜਿਹੜੀ ਇੱਕ ਗੱਲ ਚੱਲਦੀ ਹੈ ਵੀ ਬੈਰੀਅਰ ਬਹੁਤ ਆ ਡਾਕਟਰ ਦੇ ਵਾਸਤੇ, ਕਿ ਇੱਕ ਫੈਡਰਲ ਪੱਧਰ ਦਾ ਟੈਸਟ ਹੋਵੇ ਕਿ ਜਿਹੜਾ ਕੋਈ ਫੋਰਨ ਦਾ ਪੜ੍ਹਿਆ ਲਿਖਿਆ ਡਾਕਟਰ ਆ ਉਹ ਕੈਨੇਡਾ ਆਵੇ ਉਦੋਂ ਜਦੋਂ ਉਹਦੀ ਸਰਟੀਫਿਕੇਸ਼ਨ ਹੋ ਜੇ, ਉਹ ਟੈਸਟ ਕਲੀਅਰ ਕਰ ਲੇ। ਇਸ ਆਈਡੀਆ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ?
ਬਿਲਕੁਲ ਜੀ, ਇਹਦੇ ਬਾਰੇ ਤਾਂ ਹੈਗਾ, ਪਰ ਦਿੱਕਤ ਫੇਰ ਅੱਗੇ ਆ। ਉਹ ਡਾਕਟਰ ਨੇ ਜਦੋਂ ਇੱਥੇ ਆ ਜਾਣਾ, ਉਹਨੂੰ ਕੱਲਾ ਟੈਸਟ ਪਾਸ ਨਹੀਂ, ਮੰਨੋ ਉਹਨੂੰ ਦੂਜੇ ਸ਼ਬਦਾਂ 'ਚ ਕਹਿ ਲਓ ਪ੍ਰੈਕਟੀਕਲੀ ਵੀ ਕੁਝ ਕਰਨਾ ਪੈਣਾ। ਉਹ ਜਿੱਥੇ ਉਹਨੇ ਉਹ ਸਾਰਾ ਕੁਝ ਕਰਨਾ, ਸਿੱਖਣਾ, ਜਾਂ ਜਿੰਨਾ ਉਹਦਾ ਥੋੜ੍ਹਾ ਜਿਹਾ ਸਮਾਂ ਜੋ ਕੁਝ ਹੋਣਾ, ਉੱਥੇ ਜਗ੍ਹਾ ਹੈ ਨਹੀਂ, ਉਹ ਸਪੇਸਿਸ ਬਣਨਗੀਆਂ।
ਜੀ
ਇਹ ਔਰ ਇਹ ਛੋਟੀ ਗੱਲ ਨਹੀਂ ਹੁੰਦੀ। ਜਿੱਦਾਂ ਮਤਲਬ ਕੋਈ ਜਿਹੜਾ ਮੈਡੀਕਲ ਸਕੂਲ ਦੀਆਂ ਸੀਟਾਂ, ਨਵਾਂ ਮੈਡੀਕਲ ਸਕੂਲ ਬਣਾਉਣਾ, ਉਹਦੇ 'ਚ ਸਪੇਸਿਸ ਜ਼ਿਆਦਾ ਕਰਨੀ, ਇਹ ਬਹੁਤ ਲੰਬੇ ਪ੍ਰੋਜੈਕਟ ਹੁੰਦੇ ਆ। ਉਹਨੂੰ ਕਈ ਤਰ੍ਹਾਂ ਦੀ ਉਹ ਪੋਪੂਲੇਸ਼ਨ ਨੂੰ ਦੇਖ ਕੇ ਕੀਤੇ ਜਾਂਦੇ। ਹੁਣ ਤੁਸੀਂ ਦੇਖ ਲਓ ਵੀ ਕਿੰਨੀ ਸਰੀ ਦੇ ਵਿੱਚ ਪੋਪੂਲੇਸ਼ਨ ਸੀਗੀ ਪਹਿਲਾਂ, ਆ ਥੋੜ੍ਹਾ ਚਿਰ ਪਹਿਲਾਂ ਹੀ। ਹੁਣ ਤੁਸੀਂ ਕਿਸੇ ਬਿਜ਼ਨਸ ਦੇ ਵਿੱਚ ਜਾ ਕੇ ਦੇਖ ਲਓ, ਪਲਾਜ਼ਿਆਂ ਦੇ ਵਿੱਚ ਪਾਰਕਿੰਗ ਕਈ ਵਾਰੀ ਖਾਲੀ ਪਈ ਹੁੰਦੀ, ਕਈਆਂ ਦੇ ਵਿੱਚ ਕਸਟਮਰ ਹੈ ਨਹੀਂ।
ਜੀ
ਕਸਟਮਰ ਹੈ ਨਹੀਂ ਮਤਲਬ ਜਿਹੜੇ ਬਾਹਰੋਂ ਆ ਰਹੇ ਸੀ ਜਾਂ ਤਾਂ ਇੱਥੋਂ ਲੋਕ ਖਿੱਲਰ ਗਏ ਇੱਧਰ ਉੱਧਰ ਪੱਕੇ ਹੋਣ ਦੇ ਲਈ, ਨਿਆਣੇ ਜਿਹੜੇ ਸਟੂਡੈਂਟ ਸੀਗੇ ਉਹ ਚਲੇ ਗਏ, ਇੱਕ ਬਾਹਰੋਂ ਆਉਣ ਵਾਲਿਆਂ ਦੀ ਗਿਣਤੀ ਘੱਟ ਗਈ, ਮਤਲਬ ਹੁਣ ਹੀ ਇੱਥੇ ਸੁੰਨ ਪਈ ਆ ਕਈ ਵਾਰੀ।
ਗਿਣਤੀ ਘਟ ਗਈ
ਤੇ ਜੇ ਉਹ ਮਤਲਬ ਜਿਹੜੀਆਂ ਇਹ ਵੱਡੀਆਂ ਚੇਂਜਸ ਹੁੰਦੀਆਂ ਨਾ, ਇਹ ਉਸ ਲੈਵਲ ਤੇ ਨਹੀਂ ਕੀਤੀਆਂ ਜਾ ਸਕਦੀਆਂ ਹੁੰਦੀਆਂ, ਇਹਦੇ ਲਈ ਕਈ ਸਟੈਪ ਹੁੰਦੇ ਆ, ਉਹਦੇ ਪਾਸੇ ਇਹ ਲੱਗੇ ਆ। ਪਰ ਕਿਉਂਕਿ ਕੋਆਰਡੀਨੇਸ਼ਨ ਜਿੱਦਾਂ ਹੁਣ ਕਿਉਂਕਿ ਅਮਰੀਕਾ ਨੇ ਪ੍ਰੈਸ਼ਰ ਪਾਇਆ, ਹੁਣ ਇਹ ਸੋਚਣਾ ਸ਼ੁਰੂ ਕਰਤਾ ਨੇ ਕਿ ਸਾਨੂੰ ਪ੍ਰੋਵਿੰਸਾਂ ਨੂੰ ਆਪਸ ਦੇ ਵਿੱਚ ਵੀ ਤਾਲਮੇਲ ਵਧੀਆ ਕਰਨਾ ਚਾਹੀਦਾ।
ਜੀ।
ਬੀਸੀ ਦਾ ਅੰਟੈਰੀਓ ਜਾਂ ਅਲਬਰਟਾ ਦੇ ਨਾਲ ਹੀ ਪੂਰਾ ਨਹੀਂ ਹੈ, ਇੱਕ ਪਾਈਪਲਾਈਨ ਦੇ ਉੱਤੇ ਦੋਵਾਂ ਦੀ ਲੜਾਈ ਹੋ ਜਾਂਦੀ ਆ। ਫੈਡਰਲ ਸਰਕਾਰ ਦੇ ਨਾਲ ਫੇਰ ਇਹਨਾਂ ਦੀ ਨਹੀਂ ਬਣਦੀ।
ਵਾਈਨ ਪਿੱਛੇ ਲੜ ਪੈਂਦੀ, ਪਾਈਪਲਾਈਨ ਤੋਂ ਵੱਡੀ ਗੱਲ।
ਹਾਂਜੀ, ਵਾਈਨ ਦੇ ਪਿੱਛੇ ਲੜਾਈ ਹੋ ਜਾਂਦੀ ਹੈ ਤੇ ਹੁਣ ਆ ਪਾਈਪਲਾਈਨ ਪਿੱਛੇ ਪਈ ਹੈ।
ਜੀ
ਜਿਹੜਾ ਆਪਣੇ ਮੈਂਬਰ ਪਾਰਲੀਮੈਂਟ ਸੁੱਖ ਧਾਲੀਵਾਲ ਲੈ ਕੇ ਆਏ ਆ ਪ੍ਰਾਈਵੇਟ ਮੈਂਬਰ ਬਿੱਲ, ਉਹਦੇ ਲਈ ਹੁਣ ਫੈਡਰਲ ਸਰਕਾਰ ਯਤਨ ਕਰ ਰਹੀ ਹੈ ਕਿ ਕਿਉਂਕਿ ਪੈਸੇ ਦਾ ਇੱਕ ਵੱਡਾ ਹਿੱਸਾ ਤਾਂ ਫੈਡਰਲ ਸਰਕਾਰ ਦਿੰਦੀ ਹੈ ਨਾ, ਹੈਲਥ ਕੇਅਰ ਜ਼ਿੰਮੇਵਾਰੀ ਪ੍ਰੋਵਿੰਸ ਦੀ ਆ, ਜਿਹੜੀ ਸਟੇਟ ਦੀ ਸੂਬੇ ਦੀ ਸਰਕਾਰ ਆ ਇਹਨੇ ਦੇਖਣਾ ਕਿ ਸਾਡਾ ਅਲਬਰਟਾ ਨੇ ਵੱਖਰਾ ਦੇਖਣਾ, ਬੀਸੀ ਨੇ ਵੱਖਰਾ, ਪਰ ਉਹਦਾ ਵੱਡਾ ਹਿੱਸਾ ਇੱਕ ਫੈਡਰਲ ਸਰਕਾਰ ਵੱਲੋਂ ਦਿੱਤਾ ਜਾਂਦਾ।
ਜੀ
ਹੁਣ ਉਹ ਬਿੱਲ ਲੈ ਕੇ ਆ ਰਹੇ ਜਿਹਦੇ ਤਹਿਤ ਸੂਬਾ ਸਰਕਾਰਾਂ ਨੂੰ ਪੁੱਛਣਗੇ ਕਿ ਤੁਹਾਨੂੰ ਅਸੀਂ ਇੰਨੇ ਪੈਸੇ ਦਿੱਤੇ ਸੀ, ਇਹਦਾ ਤੁਸੀਂ ਕੀ ਕੀਤਾ ਜਾਂ ਕਿੱਥੇ ਕਿੱਥੇ ਲਾਏ, ਜਾਂ ਉਹਦੀ ਅਕਾਊਂਟੇਬਿਲਟੀ ਕੀ ਆ ਉਹਦੀ,
ਵੀ ਵੇਟ ਟਾਈਮ ਘਟਾਉਣ ਵਾਸਤੇ ਤੁਸੀਂ ਕੀ ਕੀਤਾ?
ਹਾਂ ਉਹ ਸਾਰਾ ਕੁਝ ਉਹਦੇ ਵਿੱਚੋਂ ਬਾਹਰ। ਸੋ ਲੱਗਦਾ ਹੈ ਕਿ ਜਿੱਦਾਂ ਜਿੱਦਾਂ ਇਹ ਟਰਾਈ ਕਰ ਰਹੇ ਆ, ਇਹ ਬਿਨਾਂ ਸ਼ੱਕ ਸਮੱਸਿਆਵਾਂ ਹੈਗੀਆਂ ਆ, ਪਰ ਲੱਗਦਾ ਹੈ ਕਿ ਠੀਕ ਹੋ ਸਕਦੀਆਂ ਜੀ।
ਜੇ ਆਪਾਂ ਸਰੀ ਸ਼ਹਿਰ ਦੀ ਗੱਲ ਕਰੀਏ ਤਾਂ ਸਰੀ ਦੇ ਮੇਅਰ ਬ੍ਰਿੰਡਾ ਲੌਕ ਇਹ ਗੱਲ ਕਹਿ ਰਹੇ ਆ ਕਿ ਅਸੀਂ ਇੱਕ ਹੈਲਥ ਐਗਜ਼ੀਕਿਊਟਿਵ ਰੱਖਾਂਗੇ ਇੱਥੇ, ਇੱਕ ਬੰਦਾ ਰੱਖਾਂਗੇ ਡਾਕਟਰ ਜਿਹੜਾ ਇਹ ਦੇਖੂਗਾ ਵੀ ਸਾਡੇ ਨਾਲ ਭੇਦਭਾਵ ਹੁੰਦਾ ਜਿਹੜਾ। ਉਹ ਕਹਿੰਦੇ ਕਿ ਵੈਨਕੂਵਰ ਦੇ ਵਿੱਚ ਫਿਜ਼ੀਸ਼ੀਅਨਾਂ ਦੀ ਗਿਣਤੀ ਸਾਡੇ ਤੋਂ ਦੁੱਗਣੀ ਹੈ, ਪਾਪੂਲੇਸ਼ਨ ਦੇ ਵਿੱਚ ਵੀਹ ਪੱਚੀ ਹਜ਼ਾਰ ਦਾ ਫਰਕ ਹੈ, ਉੱਥੇ ਬੈੱਡ ਵੀ ਜ਼ਿਆਦੇ ਆ।
ਹੂੰ
ਇਹਦੇ ਕੀ ਕਾਰਨ ਨੇ ਕਿ ਵਾਕਈ ਭੇਦਭਾਵ ਹੋ ਰਿਹਾ ਜਾਂ ਇਹ ਸਿਆਸੀ ਮੁੱਦਾ?
ਆ ਦੋਵੇਂ ਚੀਜ਼ਾਂ ਨੇ ਜੀ। ਸਿਆਸੀ ਮੁੱਦਾ ਅਸਲ ਦੇ ਵਿੱਚ ਕਿਉਂਕਿ ਵੈਨਕੂਵਰ ਪਹਿਲਾਂ ਸਰੀ ਬਾਅਦ ਦੇ ਵਿੱਚ ਵਸਿਆ, ਉੱਥੇ ਲੋਕ ਪਹਿਲਾਂ ਤੋਂ ਜ਼ਿਆਦਾ ਸੀਗੇ, ਅਵੇਅਰ ਸੀਗੇ, ਸਕੂਲ ਵੀ ਉੱਥੇ ਜ਼ਿਆਦਾ ਆ, ਟੀਚਰ ਸਟੂਡੈਂਟ ਪਾਪੂਲੇਸ਼ਨ ਦਾ ਵੀ ਉੱਥੇ ਫਰਕ ਆ। ਉਹ ਕਈ ਕੁਛ ਉਲਟਾ, ਹੁਣ ਉੱਥੇ ਸਕੂਲ ਬੰਦ ਹੋ ਰਹੇ ਆ, ਸਰੀ ਦੇ ਵਿੱਚ ਜਗ੍ਹਾ ਨਹੀਂ ਲੱਭ ਰਹੀ ਵੀ ਸਾਨੂੰ ਨਿਆਣੇ ਇੱਥੇ ਸਪੇਸਸ ਚਾਹੀਦੀਆਂ ਪੋਰਟੇਬਲ ਆ ਆ ਰੌਲਾ ਪੈਂਦਾ।
ਜੀ
ਵੈਨਕੂਵਰ ਦੇ ਵਿੱਚ ਕਈ ਸਕੂਲ ਬੰਦ ਹੋ ਰਹੇ ਆ ਕਿਉਂਕਿ ਉੱਥੋਂ ਲੋਕ ਹੀ ਮੂਵ ਹੋ ਗਏ। ਸੋ ਉਹ ਖਿੱਤ ਹੁਣ ਮਤਲਬ ਇੱਕ ਸ਼ਹਿਰ ਦੇ ਵਿੱਚ ਤਾਂ ਡਿਵੈਲਪਮੈਂਟ ਹੁੰਦੀ ਆ ਵੱਡੀ ਨਾ, ਵੈਨਕੂਵਰ ਜਨਰਲ ਹਸਪੀਟਲ ਉੱਥੇ ਆ, ਬੀਸੀ ਚਿਲਡਰਨ ਹਸਪੀਟਲ ਉੱਥੇ ਆ, ਵਿਮਨ ਹਸਪੀਟਲ ਉੱਥੇ ਆ, ਉਹਦੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਇੱਕ ਥਾਂ ਦੇ ਉੱਤੇ ਹੀ ਰਹਿਣੇ ਹੁੰਦੇ ਆ। ਪਰ ਜਿਹੜੀ ਡਿਵੈਲਪਮੈਂਟ ਆ ਉਹ ਬੈਲੈਂਸਡ ਹੋਵੇ, ਉਹ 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 ਦੇਖਣਗੇ ਵੀ ਇੱਥੇ ਵੀ ਉਸ ਤਰੀਕੇ ਨਾਲ ਜਿਹੜੇ ਫੈਮਿਲੀ ਫਿਜ਼ੀਸ਼ੀਅਨ ਆ ਉਹ ਹੋਣ, ਕਿਉਂਕਿ ਜਿਹੜਾ ਫੈਮਿਲੀ ਫਿਜ਼ੀਸ਼ੀਅਨ ਆ ਉਹਦੀ ਨਿੱਜੀ ਚੋਇਸ ਵੀ ਆ। ਅਸੀਂ ਜੇ ਆਏ ਆ ਤਾਂ ਸਾਡੀ ਚੋਇਸ ਆ, ਅਸੀਂ ਬਹੁਤੇ ਲੋਕ ਜਿਹੜੇ ਪੰਜਾਬੋਂ ਆਏ ਆ, ਸਾਡੀ ਚੋਇਸ ਅਸੀਂ ਸਰੀ 'ਚ ਰਹਿਣਾ ਚਾਹੁੰਦੇ ਆ।
ਜੀ।
ਕੀ ਕਰੋਗੇ, ਸਾਨੂੰ ਨਹੀਂ ਭੇਜਿਆ ਜਾ ਸਕਦਾ। ਹੁਣ ਲੋਕ ਐਬਸਫੋਰਡ ਨੂੰ ਜਾ ਰਹੇ ਆ ਜਾਂ ਕਿਸੇ ਹੋਰ ਪਾਸੇ ਜਾ ਰਹੇ ਆ, ਅਸੀਂ ਉਸ ਥਾਂ ਦੇ ਉੱਤੇ ਨਹੀਂ ਰਹਿੰਦੇ। ਸਰੀ ਦੇ ਵਿੱਚੋਂ ਵੀ ਬਹੁਤੇ ਲੋਕ ਪਹਿਲਾਂ ਨਿਊਟਨ ਦੇ ਵਿੱਚ ਰਹਿਣਾ ਚਾਹੁੰਦੇ ਸੀ, ਬਾਅਦ ਦੇ ਵਿੱਚ ਹੌਲੀ ਹੌਲੀ ਮੂਵ ਹੋਏ ਆ।
ਜੀ।
ਐਸੇ ਤਰੀਕੇ ਨਾਲ ਇੱਕ ਫੈਮਿਲੀ ਫਿਜ਼ੀਸ਼ੀਅਨ ਦੀ ਵੀ ਚੋਇਸ ਆ ਕਿ ਉਹਨੇ ਕਿੱਥੇ ਰਹਿਣਾ ਆ, ਉਹਨੂੰ ਫਾਇਦਾ ਕਿੱਥੇ ਆ ਜਾਂ ਉਹ ਕਿੱਥੇ ਆਪਣੇ ਆਪ ਨੂੰ ਠੀਕ ਸਮਝਦਾ। ਸੋ ਕਈ ਇਹਦੇ ਫੈਕਟਰ ਹੈਗੇ ਆ, ਮੈਨੂੰ ਲੱਗਦਾ ਵੀ ਇਹ ਠੀਕ ਹੋ ਜਾਣਗੇ ਜੀ।
ਤੇ ਜਿਹੜੇ ਫਾਰਮਾਸਿਸਟ ਨੇ, ਕਿ ਫਾਰਮਾਸਿਸਟ ਨੂੰ ਕੁਝ ਮੈਡੀਸਨਸ ਪ੍ਰਿਸਕ੍ਰਾਈਬ ਕਰਨ ਦਾ ਅਧਿਕਾਰ ਦੇ ਤੇ ਕੁਝ ਟੈਸਟਾਂ ਦੇ ਅਧਿਕਾਰ ਦੇ ਤੇ, ਇਹ ਅਪਰੋਚ ਠੀਕ ਆ ਜਾਂ ਸਰਕਾਰ ਹੁਣ ਇਹ ਚਾਹੁੰਦੀ ਹੈ ਵੀ ਸਾਡੇ ਤੇ ਗੱਲ ਨਾ ਆ ਜੇ, ਕਿਸੇ ਨਾ ਕਿਸੇ ਲੋਟ ਲੋਕ ਉਲਝੇ ਰਹਿਣ ਜਾਂ ਕੁਝ ਨਾ ਕੁਝ ਫੈਸਿਲਿਟੀ ਜਿਹੜੀ ਉਹ ਦੇ ਦਿਓ?
ਦੋਵੇਂ ਗੱਲਾਂ ਨੇ ਜੀ, ਕਿਉਂਕਿ ਇੱਕ ਪਾਸੇ ਤਾਂ ਸਾਰਾ ਸਿਸਟਮ ਹੁਣ ਮਤਲਬ ਪ੍ਰੈਸ਼ਰ ਬਹੁਤ ਆ, ਰੌਲਾ ਸਿਰਫ ਉੱਥੇ ਹੀ ਆ ਕਿ ਹੌਸਪੀਟਲਸ ਦੇ ਵਿੱਚੋਂ ਬੋਝ ਕਿੱਦਾਂ ਘਟਾਉਣਾ। ਕੁਛ ਹੱਦ ਤੱਕ ਠੀਕ ਵੀ ਆ, ਜਿਹੜੀ ਕੋਈ ਰਜਿਸਟਰਡ ਨਰਸ ਆ ਜਾਂ ਫਾਰਮਾਸਿਸਟ ਆ, ਉਹਨਾਂ ਨੂੰ ਸਿਰ ਦਰਦ ਜਾਂ ਟੈਸਟ ਇੰਨਾ ਕੁ ਤਾਂ ਪਤਾ ਹੀ ਹੁੰਦਾ। ਸੋ ਇੱਕ ਇਹ ਯਤਨ ਆ ਵੀ ਉਹਨਾਂ ਤੋਂ ਫਾਇਦਾ ਲੈ ਲਿਆ ਜਾਵੇ ਵੀ ਜਿਹੜੀ ਮੁੱਢਲੀ ਕੋਈ ਬੁਖਾਰ ਵਾਲੀ ਜਾਂ ਉੱਦਾਂ ਦੀ ਦਵਾਈ ਆ ਉਹ ਉਹ ਦੇ ਦੇਣ, ਤੇ ਉਹਦੇ ਤੋਂ ਬਾਅਦ ਫਿਰ ਜੇ ਕੋਈ ਗੱਲਬਾਤ ਆ ਤਾਂ ਉਹ ਐਮਰਜੈਂਸੀ ਦੇ ਵਿੱਚ ਚਲੇ ਜਾਵੇ। ਜਿਹੜਾ ਦੂਜਾ ਹੁਣ ਹੈਗਾ ਕਿ ਸਪੈਸ਼ਲਾਈਜ਼ਡ ਵੀ ਬਹੁਤ ਚਾਹੀਦੇ ਆ, ਇਕੱਲੇ ਫੈਮਿਲੀ ਡਾਕਟਰ ਨਹੀਂ।
ਜੀ।
ਫੈਮਿਲੀ ਡਾਕਟਰ ਤਾਂ ਬਹੁਤਾ ਕੁਝ ਕਰਦਾ ਹੀ ਨਹੀਂ। ਤੁਸੀਂ ਫੈਮਿਲੀ ਡਾਕਟਰ ਕੋਲੇ ਚਲੇ ਜਾਓ, ਉਹਨੇ ਬਹੁਤਾ ਕੁਝ ਨਹੀਂ ਕਰਨਾ, ਉਹ ਦੋ ਚਾਰ ਵਾਰੀ ਤੁਹਾਨੂੰ ਚੈੱਕ ਕਰ ਲੂਗਾ। ਮੁੱਢਲਾ ਫੈਮਿਲੀ ਡਾਕਟਰ ਦਾ ਕੰਮ ਵੀ ਮੁੱਢਲਾ ਚੈੱਕਅਪ ਹੀ ਆ, ਵੀ ਜੇ ਤਾਂ ਉਹਦੇ ਗੱਲ ਸਮਝ ਆਉਂਦੀ ਐਂਟੀਬਾਇਓਟਿਕ ਤੱਕ ਮਾੜਾ ਜਿਹਾ ਕਰਕੇ, ਜੇ ਤੁਹਾਡੀ ਸਪੈਸ਼ਲਾਈਜ਼ਡ ਪ੍ਰੋਗਰਾਮ ਆ ਪ੍ਰੋਬਲਮ ਆ, ਉਹਨੇ ਅੱਗੇ ਫਿਰ ਤੁਹਾਨੂੰ ਰੈਫਰ ਕਰ ਦੇਣਾ ਵੀ ਉਹ ਉਹ ਤਾਂ ਕਈ ਵਾਰੀ ਜਿਹੜੀ ਟਾਈਲਨੋਲ ਆ ਉੱਥੇ ਤੱਕ ਹੀ ਸੀਮਿਤ ਰਹਿੰਦੇ ਆ, ਉਹਦੇ ਤੋਂ ਬਾਅਦ ਫਿਰ ਉਹ ਰੈਫਰ ਕਰ ਦਿੰਦੇ ਕਿ ਤੁਸੀਂ ਸਪੈਸ਼ਲਾਈਜ਼ਡ ਕੋਲ ਜਾਓ।
ਜੀ। ਜੀ।
ਉੱਥੇ ਵੇਟ ਟਾਈਮ ਬਹੁਤ ਆ ਅੱਗਿਓਂ ਕਿ ਬੰਦੇ ਨੇ ਸਪੈਸ਼ਲਾਈਜ਼ਡ ਡਾਕਟਰ ਸਪੈਸ਼ਲਿਸਟ ਕੋਲ ਜਾਣਾ ਹੋਵੇ, ਉਹ ਸਪੈਸ਼ਲਿਸਟ ਦਾ ਵੇਟ ਟਾਈਮ ਬਹੁਤ ਆ, ਉਹਦੇ ਕਰਕੇ ਵੀ ਲੋਕ ਬਹੁਤੇ ਫਿਰ ਸਿੱਧੇ ਇੱਕ ਵਾਰੀ
ਉਹਦੇ ਬਾਅਦ ਸਪੈਸ਼ਲਿਸਟ ਜਿਹੜਾ ਟੈਸਟ ਲਿਖਦਾ ਉਹਦਾ ਵੇਟ ਟਾਈਮ ਵੀ ਚਾਰ ਚਾਰ ਮਹੀਨੇ ਦਾ।
ਉਹ ਸਕੈਨਿੰਗ। ਤੇ ਹੁਣ ਇਹਨਾਂ ਨੇ ਆਹ ਸੀਟੀ ਸਕੈਨ ਕੁਛ ਲਿਆਂਦੀਆਂ ਆ, ਜਿਹੜੀ ਆਪਣੇ ਆਪ ਦੇ ਵਿੱਚ ਪਹਿਲੀ ਆ ਸ਼ਾਇਦ ਕਿ ਉਹ ਕੁਛ ਸੈਕਿੰਡ ਹੀ ਲਾਉਂਦੀ ਆ ਸਾਰੀ ਸਕੈਨ ਕਰਨ ਦੇ ਲਈ, ਤੇ ਉਹਦੇ ਨਾਲ ਬਹੁਤ ਵੱਡਾ ਉਹ ਕੱਢਿਆ ਜਾ ਸਕਦਾ, ਜਿਹੜੀ ਕਿ ਮਤਲਬ ਕੈਨੇਡਾ ਦੇ ਵਿੱਚ ਪਹਿਲੀ ਮਸ਼ੀਨ ਆ ਇਹ ਜਿਹੜੀ ਲਾਈ ਗਈ ਹੈ, ਜਿਹੜੀ ਫਾਸਟ ਸੀਟੀ ਸਕੈਨ ਕਰਦੀ ਆ।
ਜੀ।
ਸੋ ਉਹ ਜਿਹੜਾ ਡਾਇਗਨੋਸ ਦੇ ਵਿੱਚ ਟਾਈਮ ਆ ਉਹ ਸਾਰੇ ਹੀ ਕਿਤੇ ਨਾ ਕਿਤੇ ਕੱਟ ਹੋ ਕੇ ਜਿਹੜਾ ਇਹ ਠੀਕ ਹੋ ਸਕਦਾ। ਪਰ ਦੂਜੀ ਗੱਲ ਇਹ ਆ ਕਿ ਦੁਨੀਆ ਦੇ ਕਿਸੇ ਵੀ ਸਿਸਟਮ ਦੇ ਵਿੱਚ ਇੱਦਾਂ ਨਹੀਂ ਆ ਕਿ ਸਾਰਿਆਂ ਨੂੰ ਫ੍ਰੀ ਹੈਲਥ ਕੇਅਰ ਹੋਵੇ ਤੇ ਤੁਸੀਂ ਜਾਂਦੇ ਸਾਰ ਹੀ ਤੁਹਾਡੀ ਵਾਰੀ ਆ ਜਾਵੇ ਤੇ ਸਾਰਾ ਕੁਝ ਠੀਕ ਹੋ ਜਾਵੇ। ਮਤਲਬ ਪਰਫੈਕਟ ਸਵਰਗ ਵਰਗਾ ਤਾਂ ਕਿਤੇ ਵੀ ਨਹੀਂ ਹੋ ਸਕਦਾ, ਪਰ ਜਿੱਥੇ ਲੋਕ ਰਹਿੰਦੇ ਆ ਉੱਥੇ ਆਸ ਕਰਦੇ ਆ ਵੀ ਇਹ ਜਿਹੜਾ ਹੋ ਜਾਵੇ।
ਜੀ।
ਦੁਰਘਟਨਾਵਾਂ ਵਾਪਰਦੀਆਂ, ਟ੍ਰੈਜਡੀਜ਼ ਹੁੰਦੀਆਂ, ਨੋ ਡਾਊਟ ਲੋਕਾਂ ਦੀ ਮੌਤ ਹੋ ਜਾਂਦੀ ਆ, ਕਿੰਨੇ ਲੋਕਾਂ ਦੀ ਕੇਅਰ ਤੇ ਪਿੱਛੋਂ ਬਜਾਏ ਕੋਈ ਕਈ ਵਾਰੀ ਯੰਗ ਲੋਕ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਰ ਇਹ ਇਹਨੂੰ ਸੁਧਾਰਿਆ ਜਾ ਸਕਦਾ, ਪਰ ਮੈਨੂੰ ਲੱਗਦਾ ਜ਼ੀਰੋ ਨਹੀਂ ਕਦੇ ਵੀ ਹੋਣਾ ਇਹ ਜੀ।
ਇੱਕ ਅਖੀਰ ਦੇ ਵਿੱਚ ਲੀਵਰ ਟਰਾਂਸਪਲਾਂਟ ਹੋਣਾ, ਕਿਸੇ ਦਾ ਕਿਡਨੀ ਚੇਂਜ ਹੋਣੀ ਆ, ਉਹਦਾ ਵੇਟ ਟਾਈਮ ਬਹੁਤ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਕਈ ਮਰੀਜ਼ਾਂ ਦੇ ਨਾਲ ਗੱਲਬਾਤ ਕਰੀਦੀ ਆ ਵੀ ਵੇਟ ਟਾਈਮ ਉਹ ਕਾਹਤੋਂ ਆ ਜੀ?
ਵੇਟ ਟਾਈਮ ਦੇ ਕਈ ਰੀਜ਼ਨ ਆ ਜੀ। ਇੱਕ ਤਾਂ ਉਹ ਕਹਿੰਦੇ ਆ ਵੀ ਸਾਡੇ ਕੋਲੇ ਡੋਨਰ ਹੈ ਨਹੀਂ, ਮਤਲਬ ਹੁਣ ਕਿਡਨੀ ਤਾਂ ਇਹੋ ਜਿਹੀ ਚੀਜ਼ ਆ ਜਿਹੜੀ ਫੈਕਟਰੀ 'ਚ ਨਹੀਂ ਬਣ ਸਕਦੀ, ਉਹ ਤੇ ਕੋਈ ਬੰਦਾ ਦਊਗਾ ਤੇ ਗਾਂਹ ਦਿੱਤੀ ਜਾਣੀ ਆ, ਜਦ ਪਿੱਛੇ ਦੇਣ ਵਾਲੀ ਨਹੀਂ ਆ ਤੇ ਉਹ ਕੁਦਰਤੀ ਆ ਵੀ ਉਹਦਾ ਜਿਹੜਾ ਓਨੀ ਫਿਰ ਉਹਨੂੰ ਮਿਲਦੀ ਨਹੀਂ ਓਨੀ ਜਲਦੀ।
ਜੀ।
ਉਹਦੇ ਲਈ ਹੁਣ ਲੋਕਾਂ ਦੇ ਕਈ ਧਾਰਮਿਕ ਅਕੀਦੇ ਆ, ਕਈ ਲੋਕ ਕਹਿੰਦੇ ਵੀ ਅਸੀਂ ਜਿੰਨਾ ਸਰੀਰ ਲੈ ਕੇ ਆਏ ਸੀ ਇੰਨਾ ਹੀ ਸਰੀਰ ਉੱਤੇ ਜਾ ਕੇ ਰੱਬ ਨੂੰ ਵਾਪਸ ਦੇਣਾ, ਅਸੀਂ ਕੋਈ ਅੰਗ ਕੱਢ ਨਹੀਂ ਸਕਦੇ।
ਜੀ। ਜੀ।
ਕਈ ਧਰਮਾਂ ਦੇ ਵਿੱਚ ਇਹ ਹੈਗੀ ਆ। ਉਹਦੇ ਲਈ ਸਰਕਾਰ ਹੁਣ ਯਤਨ ਕਰਦੀ ਆ ਕਿ ਲੋਕਾਂ ਨੂੰ ਸਾਈਨ ਅਪ ਕਰਕੇ ਦਿਓ ਵੱਧ ਤੋਂ ਵੱਧ ਕਿ ਮੈਂ ਆਪਣਾ ਜਿਹੜਾ ਔਰਗਨ ਡੋਨੇਟ ਕਰ ਦੇਣਾ ਮੇਰੇ ਜਾਣ ਤੋਂ ਬਾਅਦ, ਜਾਂ ਉਹ ਹੋ ਜਾਵੇ। ਉਹ ਜਿਹੜਾ ਜਿੰਨਾ ਲੋਕ ਜ਼ਿਆਦਾ ਕਰਨਗੇ, ਇਹ ਘਾਟ ਅਮਰੀਕਾ 'ਚ ਵੀ ਆ ਔਰ ਕਈ ਥਾਵਾਂ ਦੇ ਉੱਤੇ ਆ।
ਅੱਛਾ ਜੀ।
ਇੱਥੇ ਤਾਂ ਚਲੋ ਜਿਹੜਾ ਯੂਨੀਵਰਸਲ ਹੈਲਥ ਕੇਅਰ ਆ, ਇੱਥੇ ਸਿੱਧਾ ਆ ਵੀ ਜਦੋਂ ਵਾਰੀ ਆ ਗਈ, ਜਿਹੜਾ ਲਾਈਨ 'ਚ ਲੱਗਿਆ ਆ ਉਹਦੀ ਵਾਰੀ ਆਉਣੀ ਆ। ਅਮਰੀਕਾ ਦੇ ਵਿੱਚ ਮੈਂ ਨਾਂ ਭੁੱਲ ਰਿਹਾ, ਦੋ ਹਸਪੀਟਲ ਸੀਗੇ ਉਹ, ਉਹਨਾਂ ਦੋ ਪੈਰਲਲ ਨੇੜੇ ਨੇੜੇ ਹਸਪਤਾਲ ਆ ਉੱਥੇ, ਸ਼ਾਇਦ ਫਲੋਰੀਡਾ ਦੇ ਵਿੱਚ ਸੀ ਜਾਂ ਫਲੋਰੀਡਾ ਦੇ ਵਿੱਚ।
ਫਲੋਰੀਡਾ 'ਚ ਹੀ ਆ ਮੈਨੂੰ ਲੱਗਦਾ ਜੀ।
ਉੱਥੇ ਉਹ ਇੱਕ ਹਸਪਤਾਲ ਦੇ ਵਿੱਚ ਤਾਂ ਜਾਂਦੇ ਆ ਜਿਹੜੇ ਗਰੀਬ ਮਰੀਜ਼ ਆ। ਗਰੀਬ ਮਰੀਜ਼ ਦਾ ਮਤਲਬ ਜਿਹਦੇ ਕੋਲੇ ਸਰਕਾਰੀ ਜਾਂ ਮਾੜਾ ਇੰਸ਼ੋਰੈਂਸ ਲਿਆ ਹੈ, ਕਿਉਂਕਿ ਉੱਥੇ ਸਾਰਾ ਕੁਝ ਪ੍ਰਾਈਵੇਟ ਆ।
ਅੱਛਾ ਜੀ। ਜੀ।
ਦੂਜੇ ਹਸਪੀਟਲ ਦੇ ਵਿੱਚ ਜਾਂਦੇ ਆ ਜਿਹੜੇ ਖਾਂਦੇ ਪੀਂਦੇ ਅਮੀਰ, ਮਹਿੰਗੇ ਇੰਸ਼ੋਰੈਂਸ ਵਾਲੇ ਤੇ ਸਾਰਾ ਕੁਝ ਜਿਹਨਾਂ ਦੇ ਕੋਲ ਹੈਗਾ ਆ। ਉਹ ਉਹ ਨੇੜੇ ਨੇੜੇ ਹਸਪੀਟਲ ਆ। ਇੱਕ ਹਸਪੀਟਲ ਦੇ ਵਿੱਚ ਜਦੋਂ ਕਿਡਨੀ ਜਾਂਦੀ ਆ ਕਿ ਜੀ ਆਹ ਕਿਡਨੀ ਆਈ ਆ, ਆਪਾਂ ਇਹ ਡੋਨੇਟ ਕਰਨੀ ਆ ਤੇ ਇਹ ਲੈ ਲਓ, ਉਹ ਕਹਿੰਦੇ ਇਹ ਠੀਕ ਨਹੀਂ ਆ, ਇਹ ਦਿੱਤੀ ਨਹੀਂ ਜਾ ਸਕਦੀ, ਉਹਨੂੰ ਰਿਜੈਕਟ ਕਰ ਦਿੰਦੇ ਆ। ਇਹ ਵਾਸ਼ਿੰਗਟਨ ਪੋਸਟ ਦੇ ਵਿੱਚ ਬਹੁਤ ਵੱਡੀ ਨਿਊਜ਼ ਸੀਗੀ, ਇਹ ਆਰਟੀਕਲ ਸੀ ਮਤਲਬ ਮਹੀਨਾ ਕੁ ਪਹਿਲਾਂ ਹੀ। ਉਹ ਕੀ ਕਰਦੇ ਆ, ਉਸ ਕਿਡਨੀ ਨੂੰ ਵਾਪਸ ਰਿਜੈਕਟ ਕਰਕੇ ਤੇ ਦੂਜੇ ਹਸਪਤਾਲ 'ਚ ਚਲੇ ਜਾਂਦੀ ਆ।
ਅੱਛਾ ਜੀ।
ਡਾਕਟਰ ਉਹੀ ਨੇ ਉੱਥੇ, ਉੱਧਰ ਵੀ ਉਹੀ ਨੇ, ਉੱਧਰ ਵੀ ਉਹੀ ਨੇ। ਉੱਥੇ ਜਾ ਕੇ ਉਹ ਉਹਨਾਂ ਦੇ ਜਿਹੜਾ ਆ ਉਹ ਕਿਡਨੀ ਮਰੀਜ਼ਾਂ ਦੇ ਪਾਈ ਜਾਂਦੇ ਆ। ਇੱਕ ਹਸਪਤਾਲ ਦੇ ਵਿੱਚ ਵੇਟ ਟਾਈਮ ਜਿੰਨਾ ਹੈਗਾ, ਦੂਜੇ ਹਸਪਤਾਲ ਦੇ ਵਿੱਚ ਉਹਦੇ ਨਾਲੋਂ ਤਿੰਨ ਗੁਣਾ ਆ, ਮਤਲਬ ਹੋਣਾ ਤੇ ਇਹ ਡਿਸਕ੍ਰਿਮੀਨੇਸ਼ਨ ਆ।
ਅੱਛਾ ਜੀ।
ਉਹਦੀ ਹੁਣ ਉਹਨਾਂ ਨੇ ਕੇਸ ਕੀਤਾ ਵੀ ਇਹਦੀ ਸਾਨੂੰ ਜਾਂਚ ਕਰਕੇ ਦੱਸੋ ਵੀ ਇਸ ਹਸਪਤਾਲ ਦੇ ਵਿੱਚ ਬੰਦੇ ਨੂੰ ਤਿੰਨਾਂ ਮਹੀਨਿਆਂ 'ਚ ਕਿਡਨੀ ਮਿਲਦੀ ਆ, ਉਹਦੇ 'ਚ ਸਾਲ ਵਾਰੀ ਨਹੀਂ ਆਉਂਦੀ। ਸਿਸਟਮ ਇੱਕੋ ਹੀ ਆ, ਆਉਣੀ ਉੱਦਾਂ ਹੀ ਆ। ਉਹਦੇ ਵਿੱਚ ਉਹ ਆ ਕਿ ਉਹਨੂੰ ਰਿਜੈਕਟ ਕਰਕੇ ਭੇਜ ਦਿੰਦੇ, ਦੂਜੇ ਪਾਸੇ ਪਾ ਲੈਂਦੇ, ਜਿਹੜਾ ਕਿ ਸਰਾਸਰ ਹੇਰਾਫੇਰੀ ਆ।
ਜੀ।
ਕੈਨੇਡਾ ਦੇ ਵਿੱਚ ਵੇਟ ਟਾਈਮ ਹੈਗਾ ਆ, ਪਰ ਇਦਾਂ ਦੀ ਕੋਈ ਗੱਲਬਾਤ ਹਜੇ ਜਿਹੜੀ ਨਜ਼ਰ ਨਹੀਂ ਆਈ ਜੀ।
ਬਹੁਤ ਬਹੁਤ ਧੰਨਵਾਦ ਇਸ ਕਰਨ ਲਈ।
ਬਹੁਤ ਬਹੁਤ ਮਿਹਰਬਾਨੀ ਜੀ।
ਸੋ ਵਾਕਈ ਜਦੋਂ ਅਸੀਂ ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਇੱਥੇ ਸਭ ਤੋਂ ਵੱਡੀ ਖੂਬਸੂਰਤੀ ਜਾਂ ਮਿਹਰ ਇਹ ਹੈ ਕਿ ਇੱਥੇ ਯੂਨੀਵਰਸਲ ਫਾਰਮਾ ਕੇਅਰ ਹੈ ਤੇ ਨਾਲੋਂ ਨਾਲ ਗਵਰਨਮੈਂਟਸ ਦੇ ਵੱਲੋਂ ਆਪਣੇ ਬਜਟ ਦਾ ਵੱਡਾ ਹਿੱਸਾ ਜਿਹੜਾ ਹੈ ਉਹ ਹੈਲਥ ਕੇਅਰ ਤੇ ਖਰਚਿਆ ਜਾਂਦਾ। ਬ੍ਰਿਟਿਸ਼ ਕੋਲੰਬੀਆ ਦੀ ਸਰਕਾਰ ਲਗਭਗ ਚਾਲੀ ਪਰਸੈਂਟ ਬਜਟ ਜਿਹੜਾ ਹੈ ਉਹ ਹੈਲਥ ਕੇਅਰ ਤੇ ਖਰਚ ਕਰਦੀ ਹੈ ਤੇ ਹੁਣ ਅਮਰੀਕਾ ਤੋਂ ਡਾਕਟਰਸ ਇੱਥੇ ਆਉਣ, ਉਹਦੇ ਵਾਸਤੇ ਪੰਜ ਮਿਲੀਅਨ ਡਾਲਰ ਦੇ ਨਾਲ ਇੱਕ ਕੰਪੇਨ B C ਸਰਕਾਰ ਨੇ ਚਲਾਈ ਹੈ ਤੇ ਸਾਈਮਨ ਫਰੇਜ਼ਰ ਯੂਨੀਵਰਸਿਟੀ ਜਿਹੜੀ ਸਰੀ ਦੇ ਵਿੱਚ ਹੈ, ਤਾਂ ਉੱਥੇ ਇੱਕ ਨਵਾਂ ਮੈਡੀਕਲ ਸਕੂਲ ਵੀ ਅਗਲੇ ਸਾਲ ਤੱਕ ਸੰਭਾਵਨਾ ਕਿ ਸ਼ੁਰੂ ਹੋ ਜਾਣਾ। ਤਾਂ ਕੋਸ਼ਿਸ਼ਾਂ ਸਾਰੇ ਪੱਧਰ ਦੀਆਂ ਸਰਕਾਰਾਂ ਵੱਲੋਂ ਜਾਰੀ ਨੇ। ਉਮੀਦ ਹੈ ਕਿ ਜਿਹੜਾ ਵੇਟ ਟਾਈਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਘਟੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।